ਥਾਣੇ ਦੇ ਬਾਹਰ ਜ਼ਬਰਦਸਤ ਹੰਗਾਮਾ ਹੋਇਆ। ਦਰਅਸਲ ਇੱਕ PRTC ਬੱਸ ਦੀ Duster ਗੱਡੀ ਦੇ ਨਾਲ ਟੱਕਰ ਹੋ ਗਈ, ਜਿਸ ਤੋਂ ਬਾਅਦ ਗੱਡੀ ਦਾ ਡਰਾਈਵਰ ਜਿਹੜਾ ਹੈ ਬਾਹਰ ਨਿਕਲਦਾ ਹੈ, ਉਧਰੋਂ PRTC ਬੱਸ ਦਾ ਡਰਾਈਵਰ ਬਾਹਰ ਨਿਕਲਦਾ ਹੈ ਤੇ ਤੂ ਤੂ ਮੈਂ ਮੈਂ ਹੋ ਜਾਂਦੀ ਹੈ। PRTC ਬੱਸ ਦੇ ਡਰਾਈਵਰ ਦੇ ਵੱਲੋਂ ਇੰਨਾ ਹੰਗਾਮਾ ਕੀਤਾ ਗਿਆ, ਆਪਣੇ ਵਿਭਾਗ ਦੇ ਬੰਦੇ ਉੱਥੇ ਸੱਦ ਲਏ ਗਏ, ਹੋਰ ਡਰਾਈਵਰ ਅਤੇ ਕੰਡਕਟਰ ਪਹੁੰਚੇ, ਜਿਨ੍ਹਾਂ ਦੇ ਵੱਲੋਂ ਸੜਕ ਨੂੰ ਦੋਵੇਂ ਪਾਸੇ ਤੋਂ ਬੰਦ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਉੱਥੇ ਜਨਤਾ ਦੀ ਖੱਜਲ ਖੁਆਰੀ ਹੋ ਰਹੀ ਸੀ। ਲੋਕਾਂ ਦਾ ਕਹਿਣਾ ਸੀ ਕਿ PRTC driver ਜਿਹੜਾ ਹੈ ਉਸ ਦੇ ਵੱਲੋਂ Duster ਗੱਡੀ ਨੂੰ ਟੱਕਰ ਮਾਰੀ ਗਈ ਤੇ ਫਿਰ ਬਾਅਦ ਵਿੱਚ ਖੁਦ ਨੂੰ ਨਿਰਦੋਸ਼ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਦੱਸ ਦਈਏ ਥਾਣਾ ਲਾਡੋਵਾਲ ਦੇ ਬਾਹਰ ਇਹ ਜ਼ਬਰਦਸਤ ਹੰਗਾਮਾ ਹੋਇਆ, ਜਿੱਥੇ PRTC ਦੀ ਬੱਸ ਜਿਹੜੀ ਹੈ ਉਹ Duster ਗੱਡੀ ਦੇ ਨਾਲ ਜਾ ਲੱਗਦੀ ਹੈ, ਜਿਸ ਤੋਂ ਬਾਅਦ ਗੱਡੀ ਵਾਲੇ ਦੇ ਵਿੱਚ ਅਤੇ ਡਰਾਈਵਰ ਦੇ ਵਿੱਚ ਬਹਿਸ ਹੁੰਦੀ ਹੈ। ਤੂ ਤੂ ਮੈਂ ਮੈਂ ਦੀ ਇਹ ਜਿਹੜੀ ਗੱਲ ਹੈ ਉਹ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਸੜਕ ਨੂੰ ਵੀ ਜਾਮ ਕਰ ਦਿੱਤਾ ਜਾਂਦਾ ਹੈ। ਆਮ ਜਨਤਾ ਉੱਥੇ ਖੱਜਲ ਖੁਆਰ ਹੁੰਦੀ ਹੋਈ ਨਜ਼ਰ ਆਈ ਤੇ ਆਮ ਜਨਤਾ ਨੇ ਇਲਜ਼ਾਮ ਲਗਾਏ ਕਿ PRTC ਬੱਸ ਦੇ ਡਰਾਈਵਰ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਹਾਲਾਂਕਿ ਪੁਲਿਸ ਨੇ ਅਧਿਕਾਰਿਤ ਤੌਰ ਤੇ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਵੀ ਬਿਆਨ ਸਾਂਝਾ ਨਹੀਂ ਕੀਤਾ, ਪਰ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਕਿਵੇਂ ਟੱਕਰ ਤੋਂ ਬਾਅਦ ਜਿਹੜਾ ਹੈ ਉਹ ਸੜਕ ਨੂੰ ਜਾਮ ਕਰ ਦਿੱਤਾ ਗਿਆ। ਇਹ ਲਾਡੋਵਾਲ ਥਾਣੇ ਦੇ ਬਾਹਰ ਜ਼ਬਰਦਸਤ ਹੰਗਾਮਾ ਹੋਇਆ ਤਾਂ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ।
ਸਾਡੇ ਨਾਲ ਹੀ ਸੀਗੇ।
ਓ ਯਾਰ, ਓ ਭਾਈ ਇੱਧਰ ਦੱਸ ਮੈਨੂੰ। ਉਹ ਬੱਸ ਵਾਲੇ ਭਰਾ, ਭਾਈ ਤੁਸੀਂ ਬੱਸ ਵਾਲੇ ਹੋ? ਹੈਲੋ ਦੋਸਤ, ਅੱਛਾ ਬੱਸਾਂ ਦੋਨੇ ਪਾਸੇ ਕਿਉਂ ਟੇਢੀਆਂ ਨਾ?
ਟੱਕਰ ਨਹੀਂ ਹੋਈ।
ਆ ਮੈਨੂੰ ਪਤਾ ਲੱਗ ਗਿਆ ਟੱਕਰ ਨਹੀਂ ਹੋਈ। ਅੱਛਾ।
ਆਪਣੇ ਡਰਾਈਵਰ ਦਾ ਲਾਇਸੈਂਸ।
ਸਾਡੇ ਨਾਲ ਹੀ ਸੀਗੇ। ਓ ਯਾਰ, ਓ ਭਾਈ ਇੱਧਰ ਦੱਸ ਮੈਨੂੰ। ਉਹ ਬੱਸ ਵਾਲੇ ਭਰਾ, ਭਾਈ ਤੁਸੀਂ ਬੱਸ ਵਾਲੇ ਹੋ? ਹੈਲੋ ਦੋਸਤ, ਅੱਛਾ ਬੱਸਾਂ ਦੋਨੇ ਪਾਸੇ ਕਿਉਂ ਟੇਢੀਆਂ ਨਾ?
ਟੱਕਰ ਨਹੀਂ ਹੋਈ।
ਆ ਮੈਨੂੰ ਪਤਾ ਲੱਗ ਗਿਆ ਟੱਕਰ ਨਹੀਂ ਹੋਈ। ਅੱਛਾ।
ਆਪਣੇ ਡਰਾਈਵਰ ਦਾ ਲਾਇਸੈਂਸ।
ਸਾਡੇ ਨਾਲ ਹੀ ਸੀਗੇ। ਓ ਯਾਰ।
ਉਹ ਬਾਈ, ਇੱਧਰ ਦੱਸ ਮੈਨੂੰ। ਉਹ ਬੱਸ ਵਾਲੇ ਭਰਾ, ਬਾਈ, ਤੁਸੀਂ ਬੱਸ ਵਾਲੇ ਹੋ? ਹੈਲੋ ਦੋਸਤ, ਅੱਛਾ, ਬੱਸਾਂ ਦੋਨੇ ਪਾਸੇ ਕਿਉਂ ਟੇਢੀਆਂ, ਦੱਸ?
ਟੱਕਰ ਨਹੀਂ ਹੋਈ।
ਆ ਮੈਨੂੰ ਪਤਾ।
ਯਾਰੀ ਤੁਹਾਡੇ ਨਾਲ।
ਭਾਜੀ, ਮੇਰੀ ਗੱਡੀ, ਮੈਂ Duster ਗੱਡੀ, ਅਸੀਂ ਆ ਰਹੇ ਸੀਗੇ ਉੱਥੋਂ, ਇਹਨਾਂ ਨੇ ਕੱਟ ਮਾਰਿਆ, ਗੱਡੀ ਅੱਗੇ ਲਿਆਇਆ ਆ ਬਾਹ ਬੱਸ ਵਾਲਿਆਂ ਨੇ। ਅਸੀਂ ਬੱਸ ਨੂੰ ਰੋਕਿਆ, ਇਹਨੂੰ ਮੁਲਾਜ਼ਮ ਨੂੰ ਪੁੱਛਿਆ ਵੀ ਤੂੰ ਮੁਲਾਜ਼ਮ, ਇਹ ਕਹਿੰਦਾ ਮੈਂ ਛੁੱਟੀ ਕਟਾਣ ਆਇਆ। ਇਹਦੇ ਕੋਲ ਕੋਈ ਬੱਸ ਦਾ ਮੁਲਾਜ਼ਮ ਨਹੀਂ ਹੈ, ਨਾ ਇਹਦੇ ਕੋਲ ਮੌਕੇ ਦਾ I card ਨਿਕਲਿਆ, ਕੁਛ ਨਹੀਂ ਨਿਕਲਿਆ। ਉੱਪਰ ਦੀ ਸਾਡੇ ਨਾਲ ਹੱਥੋਂ ਪਾਈ ਹੋ ਰਿਹਾ। ਇਹ ਬੱਸਾਂ ਵਾਲੇ ਗੁੰਡਾਗਰਦੀ ਕਰ ਰਹੇ ਆ, ਇਹ ਗੁੰਡਾਗਰਦੀ ਕਰਦੇ ਪਏ ਬੱਸਾਂ ਵਾਲੇ ਸਾਡੇ ਨਾਲ।
ਕਿਹੜੀ ਜਗ੍ਹਾ ਤੇ ਇਹ?
ਇਹ ਲਾਡੋਵਾਲ ਟੂਲ, ਲਾਡੋਵਾਲ ਚੌਂਕ ਦੇ ਵਿੱਚ।
ਰੋਡ ਕਿਹਨਾਂ ਨੇ ਜਾਮ ਕੀਤਾ?
ਇਹ PRTC ਵਾਲੇ ਬੱਸਾਂ ਨੇ ਕੀਤਾ।
ਕਿਉਂ ਕੀਤਾ, ਕੀ ਵਜ੍ਹਾ?
ਇਹਨਾਂ ਨੇ ਰੋਕ ਕੀਤਾ ਵੀ ਇਹ ਬੱਸ ਕਿਉਂ ਰੋਕੀ ਆ, ਇਸ ਕਰਕੇ ਕੀਤਾ ਇਹਨਾਂ ਨੇ। ਉੱਪਰ ਦੀ ਸਾਰੇ ਬੱਸਾਂ ਵਾਲੇ ਇਕੱਠੇ ਹੋ ਕੇ ਸਾਡੇ ਨਾਲ ਹੱਥੋਂ ਪਾਈ ਕਰ ਰਹੇ ਆ।
ਬੱਸ ਕਿਉਂ ਰੋਕੀ ਗਈ ਇੱਥੇ?
ਬੱਸ ਜੀ ਇਹਨਾਂ ਦੀ ਆਪ 'ਚ ਹੋਈ ਆ ਮਾੜੀ ਮੋਟੀ ਅਟੈਚਮੈਂਟ ਗੱਡੀ ਵਿੱਚ।
ਕਿਹੜੀ ਗੱਡੀ ਵਿੱਚ?
ਆ ਬੱਸ 'ਚ ਤੇ ਦੂਜੀ ਮੀਡੀਆ ਵਾਲੀ ਗੱਡੀ ਦੇ ਨਾਲ ਇਹਨਾਂ ਨੇ ਰੋਡ ਜਾਮ ਕਰਤਾ ਬੱਸ ਵਾਲਿਆਂ ਨੇ। ਉੱਧਰ ਵੀ ਬੱਸ ਲਾਤੀ, ਉੱਧਰ ਵੀ ਲਾਤੀ।
ਜਾਮ ਕਿਉਂ ਕੀਤਾ ਗਿਆ?
ਇਹ ਜਾਮ ਇਸ ਕਰਕੇ ਕੀਤਾ ਕਿ ਪਬਲਿਕ ਨੂੰ ਖਰਾਬ ਕਰ ਰਹੇ ਆ ਵੀ ਸਾਡੀ ਗੱਡੀ ਲੱਗੀ ਨਹੀਂ ਆ।
ਯਾਰੀ ਤੁਹਾਡੇ ਨਾਲ।
ਭਾਜੀ, ਮੇਰੀ ਗੱਡੀ, ਮੈਂ Duster ਗੱਡੀ, ਅਸੀਂ ਆ ਰਹੇ ਸੀਗੇ ਉੱਥੋਂ, ਇਹਨਾਂ ਨੇ ਕੱਟ ਮਾਰਿਆ, ਗੱਡੀ ਅੱਗੇ ਲਿਆਇਆ ਆ ਬਾਹ ਬੱਸ ਵਾਲਿਆਂ ਨੇ। ਅਸੀਂ ਬੱਸ ਨੂੰ ਰੋਕਿਆ, ਇਹਨੂੰ ਮੁਲਾਜ਼ਮ ਨੂੰ ਪੁੱਛਿਆ ਵੀ ਤੂੰ ਮੁਲਾਜ਼ਮ, ਇਹ ਕਹਿੰਦਾ ਮੈਂ ਛੁੱਟੀ ਕਟਾਣ ਆਇਆ। ਇਹਦੇ ਕੋਲ ਕੋਈ ਬੱਸ ਦਾ ਮੁਲਾਜ਼ਮ ਨਹੀਂ ਹੈ, ਨਾ ਇਹਦੇ ਕੋਲ ਮੌਕੇ ਦਾ I card ਨਿਕਲਿਆ, ਕੁਛ ਨਹੀਂ ਨਿਕਲਿਆ। ਉੱਪਰ ਦੀ ਸਾਡੇ ਨਾਲ ਹੱਥੋਂ ਪਾਈ ਹੋ ਰਿਹਾ। ਇਹ ਬੱਸਾਂ ਵਾਲੇ ਗੁੰਡਾਗਰਦੀ ਕਰ ਰਹੇ ਆ, ਇਹ ਗੁੰਡਾਗਰਦੀ ਕਰਦੇ ਪਏ ਬੱਸਾਂ ਵਾਲੇ ਸਾਡੇ ਨਾਲ।
ਕਿਹੜੀ ਜਗ੍ਹਾ ਤੇ ਇਹ?
ਇਹ ਲਾਡੋਵਾਲ ਟੂਲ, ਲਾਡੋਵਾਲ ਚੌਂਕ ਦੇ ਵਿੱਚ।
ਰੋਡ ਕਿਹਨਾਂ ਨੇ ਜਾਮ ਕੀਤਾ?
ਇਹ PRTC ਵਾਲੇ ਬੱਸਾਂ ਨੇ ਕੀਤਾ।
ਕਿਉਂ ਕੀਤਾ, ਕੀ ਵਜ੍ਹਾ?
ਇਹਨਾਂ ਨੇ ਰੋਕ ਕੀਤਾ ਵੀ ਇਹ ਬੱਸ ਕਿਉਂ ਰੋਕੀ ਆ, ਇਸ ਕਰਕੇ ਕੀਤਾ ਇਹਨਾਂ ਨੇ। ਉੱਪਰ ਦੀ ਸਾਰੇ ਬੱਸਾਂ ਵਾਲੇ ਇਕੱਠੇ ਹੋ ਕੇ ਸਾਡੇ ਨਾਲ ਹੱਥੋਂ ਪਾਈ ਕਰ ਰਹੇ ਆ।
ਬੱਸ ਕਿਉਂ ਰੋਕੀ ਗਈ ਇੱਥੇ?
ਬੱਸ ਜੀ ਇਹਨਾਂ ਦੀ ਆਪ 'ਚ ਹੋਈ ਆ ਮਾੜੀ ਮੋਟੀ ਅਟੈਚਮੈਂਟ ਗੱਡੀ ਵਿੱਚ।
ਕਿਹੜੀ ਗੱਡੀ ਵਿੱਚ?
ਆ ਬੱਸ 'ਚ ਤੇ ਦੂਜੀ ਮੀਡੀਆ ਵਾਲੀ ਗੱਡੀ ਦੇ ਨਾਲ ਇਹਨਾਂ ਨੇ ਰੋਡ ਜਾਮ ਕਰਤਾ ਬੱਸ ਵਾਲਿਆਂ ਨੇ। ਉੱਧਰ ਵੀ ਬੱਸ ਲਾਤੀ, ਉੱਧਰ ਵੀ ਲਾਤੀ।
ਜਾਮ ਕਿਉਂ ਕੀਤਾ ਗਿਆ?
ਇਹ ਜਾਮ ਇਸ ਕਰਕੇ ਕੀਤਾ ਕਿ ਪਬਲਿਕ ਨੂੰ ਖਰਾਬ ਕਰ ਰਹੇ ਆ ਵੀ ਸਾਡੀ ਗੱਡੀ ਲੱਗੀ ਨਹੀਂ ਆ।
ਯਾਰੀ ਤੁਹਾਡੇ ਨਾਲ।
ਭਾਜੀ, ਮੇਰੀ ਗੱਡੀ, ਮੈਂ Duster ਗੱਡੀ, ਅਸੀਂ ਆ ਰਹੇ ਸੀਗੇ ਉੱਥੋਂ, ਇਹਨਾਂ ਨੇ ਕੱਟ ਮਾਰਿਆ, ਗੱਡੀ ਅੱਗੇ ਲਿਆਇਆ ਆ ਬਾਹ ਬੱਸ ਵਾਲਿਆਂ ਨੇ। ਅਸੀਂ ਬੱਸ ਨੂੰ ਰੋਕਿਆ, ਇਹਨੂੰ ਮੁਲਾਜ਼ਮ ਨੂੰ ਪੁੱਛਿਆ ਵੀ ਤੂੰ ਮੁਲਾਜ਼ਮ, ਇਹ ਕਹਿੰਦਾ ਮੈਂ ਛੁੱਟੀ ਕਟਾਣ ਆਇਆ। ਇਹਦੇ ਕੋਲ ਕੋਈ ਬੱਸ ਦਾ ਮੁਲਾਜ਼ਮ ਨਹੀਂ ਹੈ, ਨਾ ਇਹਦੇ ਕੋਲ ਮੌਕੇ ਦਾ I card ਨਿਕਲਿਆ, ਕੁਛ ਨਹੀਂ ਨਿਕਲਿਆ। ਉੱਪਰ ਦੀ ਸਾਡੇ ਨਾਲ ਹੱਥੋਂ ਪਾਈ ਹੋ ਰਿਹਾ। ਇਹ ਬੱਸਾਂ ਵਾਲੇ ਗੁੰਡਾਗਰਦੀ ਕਰ ਰਹੇ ਆ, ਇਹ ਗੁੰਡਾਗਰਦੀ ਕਰਦੇ ਪਏ ਬੱਸਾਂ ਵਾਲੇ ਸਾਡੇ ਨਾਲ।
ਕਿਹੜੀ ਜਗ੍ਹਾ ਤੇ ਇਹ?
ਇਹ ਲਾਡੋਵਾਲ ਟੂਲ, ਲਾਡੋਵਾਲ ਚੌਂਕ ਦੇ ਵਿੱਚ।
ਰੋਡ ਕਿਹਨਾਂ ਨੇ ਜਾਮ ਕੀਤਾ?
ਇਹ PRTC ਵਾਲੇ ਬੱਸਾਂ ਨੇ ਕੀਤਾ।
ਕਿਉਂ ਕੀਤਾ, ਕੀ ਵਜ੍ਹਾ?
ਇਹਨਾਂ ਨੇ ਰੋਕ ਕੀਤਾ ਵੀ ਇਹ ਬੱਸ ਕਿਉਂ ਰੋਕੀ ਆ, ਇਸ ਕਰਕੇ ਕੀਤਾ ਇਹਨਾਂ ਨੇ। ਉੱਪਰ ਦੀ ਸਾਰੇ ਬੱਸਾਂ ਵਾਲੇ ਇਕੱਠੇ ਹੋ ਕੇ ਸਾਡੇ ਨਾਲ ਹੱਥੋਂ ਪਾਈ ਕਰ ਰਹੇ ਆ।
ਬੱਸ ਕਿਉਂ ਰੋਕੀ ਗਈ ਇੱਥੇ?
ਬੱਸ ਜੀ ਇਹਨਾਂ ਦੀ ਆਪ 'ਚ ਹੋਈ ਆ ਮਾੜੀ ਮੋਟੀ ਅਟੈਚਮੈਂਟ ਗੱਡੀ ਵਿੱਚ।
ਕਿਹੜੀ ਗੱਡੀ ਵਿੱਚ?
ਆ ਬੱਸ 'ਚ ਤੇ ਦੂਜੀ ਮੀਡੀਆ ਵਾਲੀ ਗੱਡੀ ਦੇ ਨਾਲ ਇਹਨਾਂ ਨੇ ਰੋਡ ਜਾਮ ਕਰਤਾ ਬੱਸ ਵਾਲਿਆਂ ਨੇ। ਉੱਧਰ ਵੀ ਬੱਸ ਲਾਤੀ, ਉੱਧਰ ਵੀ ਲਾਤੀ।
ਜਾਮ ਕਿਉਂ ਕੀਤਾ ਗਿਆ?
ਇਹ ਜਾਮ ਇਸ ਕਰਕੇ ਕੀਤਾ ਕਿ ਪਬਲਿਕ ਨੂੰ ਖਰਾਬ ਕਰ ਰਹੇ ਆ ਵੀ ਸਾਡੀ ਗੱਡੀ ਲੱਗੀ ਨਹੀਂ ਆ।
ਯਾਰੀ ਤੁਹਾਡੇ ਨਾਲ।